ਗੁੱਡ ਮਾਰਨਿੰਗ ਫਰੈਂਡਸ ਲੋਜੀ ਸਵੇਰ ਹੋ ਗਿਆ ਇਧਰ ਰੁ ਪੈਂਜਲ ਕੀ ਚੱਲ ਰਹੀ ਹੈ ਜੀ ਔਨਲਾਈਨ ਕਲਾਸ ਸਵੇਰੇ ਸਵੇਰੇ ਬੱਚੇ ਬੈਠ ਗਏ ਆ ਔਨਲਾਈਨ ਕਲਾਸ ਲੈਣ ਕਿਉਂਕਿ ਬੱਚਿਆਂ ਨੂੰ ਛੁੱਟੀਆਂ ਪੈ ਗਈਆਂ ਪੰਜਾਬ ਚ ਇਸ ਕਰਕੇ ਔਨਲਾਈਨ ਕਲਾਸਾਂ ਚੱਲ ਰਹੀਆਂ ਜੀ ਬੱਚਿਆਂ ਦੀਆਂ ਕਿਉਂਕਿ ਤੁਹਾਨੂੰ ਪਤਾ ਹੀ ਆ ਬੱਚਿਆਂ ਨੂੰ ਛੁੱਟੀਆਂ ਪੈ ਗਈਆਂ ਪੰਜਾਬ ਦੇ ਵਿੱਚ ਇਸ ਕਰਕੇ ਬੱਚਿਆਂ ਨੇ ਪੜ੍ਹਨਾ ਵੀ ਹੈਗਾ ਹੈ ਆਨਲਾਈਨ ਕਲਾਸ ਸ਼ੁਰੂ ਹੋ ਗਈ ਹੈ ਰੁਪੰਜਲ ਦੀ 8:30 ਵਜੇ ਤੋਂ ਲੈ ਕੇ 9:00 ਵਜੇ ਤੱਕ ਉਸ ਤੋਂ ਬਾਅਦ ਬਾਵਜੋਦ ਦੀਆਂ ਸ਼ੁਰੂ ਹੋਣੀਆਂ ਆਨਲਾਈਨ ਕਲਾਸਾਂ ਫਿਰ ਜੋਤ ਨੇ ਵੀ ਬੈਠਣਾ ਹੈ ਸਟੱਡੀ ਪਰ ਕਿਉਂਕਿ ਬੱਚਿਆਂ ਦੀਆਂ ਕਲਾਸਾਂ ਸ਼ੁਰੂ ਹੋ ਗਈਆਂ ਜੀ ਆਨਲਾਈਨ ਔਰ ਸਾਡੇ ਫੋਨ ਹੋ ਗਏ ਆ ਜੀ ਬਿਜ਼ੀ ਦਿੱਕਤ ਤਾਂ ਸਾਨੂੰ ਵੀ ਹੋ ਰਹੀ ਆ ਬਹੁਤ ਜ਼ਿਆਦਾ ਪ੍ਰੋਬਲਮ ਕਿਉਂਕਿ ਸਾਡੇ ਫੋਨ ਬਿਜ਼ੀ ਹੋ ਗਏ ਕਿਉਂਕਿ ਬੱਚਿਆਂ ਨੇ ਮੰਗ ਲਏ

हम जा रहे हैं नानी के पास ये छोटी सी बेबी के गिफ्ट्स हैं देखो बेबी को देने हैं हाँ जी ये नीचे कौन सा गिफ्ट है बड़ा गिफ्ट है उससे छोटा गिफ्ट है उससे छोटा गिफ्ट है और इसके अंदर भी गिफ्ट है, है ना ये हम फिर दिखाएंगे हम और फिर मेरा सेटअप लगे गया ऑनलाइन क्लास का तुम भी मेरी क्लास रेडी तो उसका लिंक आया नहीं इसी घर का मैं वीडियो बना रही था खाना मम्मी हां ठीक आज मेरा फोन फ्री नहीं हैगा ਔਰ ਰੂਪ ਨੇ ਸਾਰੇ ਖਿਲਾਣਾ ਪਾੜੀ ਇਹਦਾ ਮੈਨੇ ਖਲੋਣਿਆ ਕਾ ਮੰਮੀ ਕਾ ਸੈਟ ਕਰਾਇਆ ਵੋ ਸੱਤ ਗਰੂ ਦਾ ਵਿਚੇ ਆ ਕਿਸਕੇ ਇਸਕੇ ਵਿਚ ਰੱਖੀ ਨੋ ਜਿਸ ਤਰ੍ਹਾਂ ਉਹਨੇ ਆਪਣੇ ਲੈ ਕੇ ਆਏ ਤੇ ਨਾ ਉਸੇ ਤਰ੍ਹਾਂ ਰੱਖ ਸੇ ਹੁ ਚਾਹ ਦਾ ਟਾਈਮ ਹੋ ਗਿਆ ਮੈਂ ਬਣਾਉਂਗੀ ਚਾਹ ਫਿਰ ਚਾਹ ਪੀਏਗੇ ਸਾਰੇ ਜਣੇ ਲੀਓ ਇਹਨੇ ਤਾਂ ਬਾਲੀ ਮਚਾਈ ਪਈ ਐ ਔਰ ਮੈਂ ਬਣਾਉਂਗੀ ਚਾਹ ਇਹ ਵਾ ਫਿਰ ਕੀ ਚਾਹ ਦਾ ਵੀ ਟਾਈਮ ਹੋ ਗਿਆ ਚਾਹ ਪੀ ਕੇ ਮੈਨੂੰ ਥ੍ਰੈਡਿੰਗ ਕਰਵਾ ਕੇ ਆਣੀ ਔਰ ਮੈਂ ਜਾਣਾ ਥ੍ਰੈਡਿੰਗ ਕਰਵਾਉਣ ਦੇਖੋ ਜੀ ਅੱਗ कभी लेकर यागनी देखनी है अब देख लो चाय चाय पीनी है आ जाओ जिसको पीनी है चाय पीए तू भी पिएगा पी पीनी है आ जिसको चाय भी, भी नहीं है तुम्हें चाय बन गई है मोस्टली चलो जी आज मेरा कैमरा मैन खुद बिजी है कैमरा मैन चुप पे चूया <laughs> देखो जी चुप पे मेरी छोटा हो गया तोड़ दिया ਲੇ ਫਰੈਂਸ ਮੈਲਾ ਦੇ ਕਲਾਸ ਰੂਮ ਕਹਿੰਦੀ ਸੁਣੋ ਇਹ ਲਿਓ ਮੇਰੀ ਮੈਡਮ ਨੇ ਸੁਣ ਲਿਆ ਮੈਡਮ ਕਹਿੰਦੀ ਯੂ ਕੌਨ ਬੋ ਰਹਾ ਹੈ ਬਬੂ ਹੱਸਣ ਲੱਗ ਕੇ ਨੇੜੇ ਵੀ ਉਹ ਫਿਰ ਯੂ ਪੁੰਕਣ ਲੱਗ ਗਿਆ ਮੈਂ ਬਬਾ ਸੁਣ ਕੇ ਮੈਡਮ ਵੀ ਕੌਣ ਦਾ ਮੈਡਮ ਸੀ ਜੜੀ ਤਾਈ ਜੀ ਪਾ ਨਹੀਂ ਆਂਦੇ ਮੇਕਅਪ ਕਰਾਣ ਉਹ ਫਰੈਂਸ ਇਧਰ ਮਹੀ ਚਾਹ ਬਣ ਗਈ ਔਰ ਮम्मा ਚਾਗਲ ਕਿੱਲੇ ਖੜੀ ਦੇਖੋ ਉਹੇ ਚਾਹ ਦੇ ساتھ ਬਨਾਣਾ ਚਾਹੇ ਗਾਜਰਾ ਵੀ ਬਹੁਤ ਸੋਣੀਆਂ ਲੱਗਦੀਆਂ ਖਾਗਾ ਦੇਖਿਓ ਖੀਰੇ ਵੀ ਖੀਰੇ ਗਾਜਰਾ ਚਾਹ ਕੇ ਗੈਲਾ ਜੋ ਫਸ ਜੇ ਚੰਬ ਦੋ ਹਮ ਖਾਣੀ ਤੇ ਮਤਲਬ ਬਰੇ ਖਿਆ ਕਰੋ ਹਮ ਦੇਖਦੇ ਹਾਂ ਰੂਪ ਨੂੰ ਕਿਆ ਹੋ ਰਿਹਾ ਸੋਨੂੰ ਹੋਰ ਇੱਧਰ ਦੇਖੋ ਜੀ ਚੀੜੀ ਲਗਾਤਾਰ ਕੋਸ਼ਿਸ਼ ਕਰੀ ਰਹੀ ਹੈ ਇਸਕੀ ਪਿੰਜਰਾ ਖੋਲਣੇ ਕੀ ਹੋਰ ਇੱਧਰ ਰੂਪ ਐ ਰੂਪ ਐ

ਹੂੰ ਉਧਰ ਐਲੀਆ ਉਧੋੜੀ ਆਇਆ ਇਹ ਬੋਲੇ ਐ ਤੈਨੂੰ ਸਾਰੇ ਵੀ ਨਹੀਂ ਆਦੀ ਮੇਰੀ ਕਲਾਸ ਮਾ ਕਰੀ ਐਲੀਆ ਹੋ ਮੈਡਮ ਵੀ ਦੀ ਸੁਣ ਰਹੀ ਮਿਊਟ ਵੀ ਨਹੀਂ ਕਰਿਆ ਬੰਨੇ ਤੂੰ ਘੂਤਾ ਨਹੀਂ ਜੀ ਕੀ ਕਰਦੇ ਲੋ ਜੀ ਜਸਟ ਚਾਹ ਪੀ ਲਈ ਮੈਂ ਚਾਹ ਪੀ ਕੇ ਹੁਣ ਮੈਂ ਜਾ ਰਹੀ ਆ ਥ੍ਰੈਡਿੰਗ ਕਰਵਾਉਣ ਕਿਉਂਕਿ ਮੈਂ ਥ੍ਰੈਡਿੰਗ ਕਈ ਦਿਨ ਹੋ ਗਏ ਕਰਾਈ ਨੂੰ ਸੋਚਿਆ ਚਲੋ ਕਰਵਾ ਕੇ ਆਈਏ ਰੁਪੰਜਲ ਨਾਲ ਜਾ ਰਹੀ ਆ ਬਭਜੋਤ ਕੀ ਕਲਾਸ ਲਗਣੀ ਆ 12:30 ਵਜੇ ਸਵੇਰ ਦੀ ਬੈਠੀਆਂ ਵਿਚਾਰੀਆਂ ਆ 8:30 ਵਜੇ ਤੇ 8:30 ਵਜੇ ਤੇ ਲੈ ਕੇ 9:30 ਵਜੇ ਤੱਕ ਰੂਪ ਕੀ ਕਲਾਸ ਲਗੀ 9:30 ਵਜੇ ਤੇ ਲੈ ਕੇ 11:30 ਵਜੇ ਤੱਕ ਜੋਤ ਕੀ ਲਗੀ ਹੁਣਾ 1 ਘੰਟਾ ਰੈਸਟ ਹੈ 12:30 ਵਜੇ ਫੇਰ ਕਲਾਸ ਲਗਣੀ ਹੈ ਕਿਉਂਕਿ ਛੁੱਟੀਆਂ ਪੈ ਗਈਆਂ ਤੁਹਾਨੂੰ ਪਤਾ ਹੀ ਹੈ ਭਗਵਾਨ ਤਮਾਨ ਨੇ ਪੰਜਾਬ ਦੇ ਵਿੱਚ ਛੁੱਟੀਆਂ ਪਾਤੀਆਂ ਪਰ ਬੱਚਿਆਂ ਨੂੰ ਜਿਹੜਾ ਆਨਲਾਈਨ ਕੰਮ ਹੈ ਨਾ ਸਾਡੇ ਫੋਨ ਵੀ ਬਿਜ਼ੀ ਹੋ ਰਹੇ ਆ ਮਤਲਬ ਜਿਸ ਤਰ੍ਹਾਂ ਕਿ ਅਸੀਂ ਵਲੌਗ ਬਣਾ ਰਹੇ ਹਾਂ ਹੁਣ ਮੇਰਾ ਇਹ ਫੋਨ ਚੱਲ ਰਿਹਾ ਹੈ ਬਾਕੀ ਦਾ ਵੈਸੇ ਲੈਪਟਾਪ ਵੀ ਹੈਗਾ ਲੇਕਿਨ ਲੈਪਟਾਪ ਦੇ ਨਾਲ ਕਨੈਕਟ ਨਹੀਂ ਹੋਇਆ ਬਹੁਤ ਜ਼ਿਆਦਾ ਕੋਸ਼ਿਸ਼ ਕਰਕੇ ਦੇਖ ਲਈ ਔਰ ਹਾਂ ਹੋ ਤਾਂ ਗਿਆ ਤਾਂ ਪਰ ਆਵਾਜ਼ ਕੀ ਪ੍ਰੋਬਲਮ ਆ ਗਈ ਆਵਾਜ਼ ਨਹੀਂ ਹੋ ਰਹੀ ਸੀ चलो लैस कर थ्रेडिंग करवा लिया मैं फोन मैं घर ही रख के जा रही हाँ तो चलो जी थ्रेडिंग करवा चलते हेलो जी लो जी रोटी का टाइम हो गया और मैं बना रही हूँ रोटी क्योंकि पहला मैं थ्रेडिंग करवा चली गई और जस्ट होना ही है और अब मैं सोच चलो आके रोटी बनाता पहला फिर रेस्ट करा गर्मी बहुत है अच और रोटी का भी टाइम हो गया 3:00 ਵੱਜ ਗਿਆ ਤੇ ਕੰਮ ਕਰਦੇ ਕਰਦੇ ਨੂੰ ਪਤਾ ਲੱਗਿਆ ਵੀ ਕਿੰਨਾ ਕੁ ਟਾਈਮ ਹੋ ਗਿਆ ਹਨਾ ਮੈਂ ਚੱਲੀ ਕਿਥੇ ਲੜਿੰਗ ਗਿਆ ਪਰ ਬਬਜਤ ਵੀ ਹੋਣੀ ਬੈਲੀ ਹੋਈ ਐ ਸਟੱਡੀ ਕਰਕੇ ਪਰ ਰੂਪਿਆਂ ਜੋ ਤਾਂ ਅੰਦਰ ਬੈਠੀ ਐ ਗਰਮੀ ਉਹਦੇ ਬਠਾਈ ਵੀ ਐ ਹਾਂ ਜੀ ਫ੍ਰੈਂਡ ਮੈਨ ਨਹੀਂ ਆਏਗਾ ਹਨਾ ਕੱਲ ਰਾਤ ਪਇਆ ਤਮੀ ਇਸ ਟਾਈਮ ਐ ਲਿਓ ਨੂੰ ਉਠਿਆ ਲਿਓ ਭੋਂਗਰੇ ਦਾ ਹੈ ਉਸ ਟਾਈਮ ਨਾ ਉਹ ਹੋ ਰਿਹਾ ਥਾ ਕਵਲਣ ਵਾਸਤੇ ਮੈਂ ਨਹੀਂ ਗਿੱਲਾ ਹੋਇਆ ਤਾਂ ਬੇੜਾ

ਜੀ ਬਣਾ ਰੋਟੀ ਬਣਾਤੀ ਮੈਂ ਬਣਾ ਕੇ ਟੱਕਦੀ ਐ ਖਾਵਾਂਗੇ ਮਤਲਬ ਥੋੜੀ देर तक ਖਾएंगे और फिलहाल मौसम होयावा ਮੀਆ ਵਾਲਾ ਬੱਦਲ ਹੋ ਗਏ ਆਂ ਔਰ ਕੱਪੜੇ ਵੀ ਮੈਂ ਧੋਏ ਤੇ ਜੋ ਕਿ ਸੁੱਕਣੇ ਪਾ ਰੱਖੇ ਆ ਹੁਣ ਤਾਰੂੰਗੀ ਥੋੜੀ ਦੇਰ ਤੱਕ ਤੋਂ ਫਿਲਹਾਲ ਬੱਦਲ ਵਾਈ ਫੇਰ ਹੋ ਗਈ ਮੀ ਆਊਗਾ ਪਹਿਲਾਂ ਰੋਟੀ ਖਾ ਲਈਏ ਭੁੱਖ ਬਹੁਤ ਲੱਗੀ ਵੀ ਐ ਜੋ ਤੇ ਰੋਟੀ ਖਾਲੇਗੀ ਨਾ ਆਪਣੀ ਆਪ ਮੈਂ ਪਾ ਲਿਆ ਮਾਂ ਆਪਣੀ ਭੁੱਖ ਲੱਗੀ ਵੀ ਐ ਲੋ ਜੀ ਰੋਟੀ ਖਾ ਲਈ ਆਪਾਂ ਨੇ ਔਰ ਰੋਟੀ ਖਾ ਕੇ ਮੈਂ ਨਿਕਲੀ ਸੀ ਬਾਹਰ ਲੀਓ ਨੂੰ ਦੇਖੋ ਬਾਹਰ ਘੁੰਮ ਰਿਹਾ ਐ ਔਰ ਬਬ ਜੋਤਨੇ ਵੀ ਖਾਈਆ ਰੋਟੀ ਫਿਲਾਲ ਕੱਪੜੇ ਵੀ ਸੁੱਕ ਗਏ ਆ ਤਾਰਾ ਥੋੜੀ ਦੇਰ ਤੱਕ ਹਾਂ ਮੀਹ ਆਣੇ ਵਾਲਾ ਹੋ ਰਿਹਾ ਬੱਦਲ ਜਹ ਹੋਇਆ ਵਾ ਹਨਾ ਜਿ ਤਰ ਮੀਹ ਆਏਗਾ ਬਿਸਕਟ ਹੈ ਬਿਸਕਟ ਗਿਆ ਚਾਹ ਬਣਾਉਂਗੀ ਫਿਰ ਚਾਗਲ ਖਾ ਲਈ ਸ਼ਾਮ ਨੂੰ ਕੌਫੀ ਬਣਾएंगे ਅੱਜ ਆਪਾਂ ਪਾਉਚ ਲਈ ਨਿਸ਼ਾਮ ਨੂੰ ਬਣਾ ਲੇਗੇ ਕੌਫੀ ਚਾਗਲ ਖਾ ਲਓ ਬਿਸਕਟ ਜੇ ਖਾਣੇ ਹੋਏ ਕੌਫੀ ਪੀਣੀ ਹੈ ਤਾਂ ਕੌਫੀ ਠਹਿਰ ਕੇ ਬਣਾ ਲੇਗੇ ਠੀਕ ਹੈ ਜੀ ਜਸਟ ਕੰਮ ਧੰਦਾ ਮੇਰਾ ਸਾਰਾ ਫਿਨਿਸ਼ਾ ਰੋਟੀ ਵੀ ਖਾ ਲਈ ਔਰ ਮੈਥ ਰੈਡਿੰਗ ਕਰਵਾਣ ਗਈ ਸੀ ਔਰ ਮੌਜੂਦਨੇ ਵੀ ਖਾ ਲਈ ਆਪਣੀ ਰੋਟੀ ਪਾਣੀ ਮੌਜੂਦ ਵੀ ਫ੍ਰੀ ਹੈ ਹੁਣ ਤੇ ਬਾਕੀ ਭਾਂਡੇ ਮੰਜੂਗੀ ਠਰ ਕੇ ਹੁਣ ਮੈਨੂੰ ਨਾ ਨੀਂਦ ਆ ਰਹੀ ਆ ਬਹੁਤ ਜ਼ਿਆਦਾ ਦਿਲ ਕਰ ਰਿਹਾ ਕਿ ਮੈਂ ਸੋ ਜਾ ਤੇ ਚਲੋ ਜੀ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ ਤੇ ਨੀਂਦ ਆ ਰਹੀ ਆ ਬਹੁਤ ਜ਼ਿਆਦਾ ਔਰ ਸਵੇਰੇ ਸਵੇਰੇ ਆਨਲਾਈਨ ਕਲਾਸਾਂ ਲਗੀਆਂ ਤੀਆਂ ਬੱਚਿਆਂ ਗਿਆ ਜਿਹਦੇ ਕਰਕੇ ਥੋੜਾ ਜਿਹਾ ਮੈਨੂੰ ਬਹੁਤ ਜ਼ਿਆਦਾ ਡਿਸਟਰਬਿੰਗ ਹੋਈ ਅੱਜ ਕਿਉਂਕਿ ਇੱਕ ਤਾਂ ਮੈਂ ਵੀਡੀਓ ਪਾਣੀ ਆ ਹਨਾ ਡੇਲੀ ਆਪਣੇ ਇਸ ਚੈਨਲ ਪਰ ਜੋਤੋ ਇੱਕ ਹੁੰਡਾ ਲਾਦੀ ਪਿਛਲੇ ਵਾਲਾ ਉਹ ਡੇਲੀ ਅਪਲੋਡ ਕਰਕੇ ਪਾਣੀਆਂ ਪੈਂਦੀ ਆ ਔਰ ਬਬਜੋਤ ਰਪੈਂਜਲ ਦੇਖ ਰਹੀ ਆਪਣੀ ਫਿਲਮ ਜੋ ਕਿ ਪੰਜਾਬੀ ਫਿਲਮ ਲਗਾਈ ਵੀ ਆ ਔਰ ਮੈਂ ਵੀ ਬਸ ਹੁਣ ਅੰਦਰ ਬੈਠਦੀ ਆ ਦੋ ਕੜੀ ਆਰਾਮ ਕਰੀਏ ਰੈਸਟ ਕਰੀਏ ਔਰ ਬਬਜੋਤ ਕੇ ਪਾਪਾ ਆਉਣਗੇ ਥੋੜਾ ਜਿਹਾ ਲੇਟ ਔਰ ਮੈਨੂੰ ਆ ਰਹੀ ਬਹੁਤ ਜ਼ਿਆਦਾ ਜੋਰਾ ਸ਼ੋਰਾਂ ਕੀ ਨੀਂਦ ਜੋ ਕਿ ਅਭੀ ਅਸੀਂ ਸੋਣੇ ਜਾ ਰਹੇ ਹਾਂ ਔਰ ਚਲੋ ਜੀ ਨੈਕਸਟ ਵਲੋਗ ਦੇ ਵਿੱਚ ਮਿਲਦੇ ਆ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਕਰ ਲੋ ਸਬਸਕ੍ਰਾਈਬ ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ ਹੈਲੋ ਫਿਸ਼ਸ ਮੂੰ ਲੱਗ ਰਿਹਾ ਮੱਛੀਆਂ ਨੂੰ ਵੀ ਦਾਣਾ ਨਹੀਂ ਪਾਇਆ ਹਲੇ ਇਹਨਾਂ ਨੂੰ ਵੀ ਦਾਣਾ ਪਾਣਾ ਤਾਂ ਔਰ ਫਾਈਨਲੀ ਮੇਰਾ ਸੂਟ ਸਟਿਚ ਹੋ ਗਿਆ ਜੋ ਕਿ ਮੈਂ ਆਪਣਾ ਸੂਟ ਲਿਆਈ ਸੀ ਉਹਨਾਂ ਦਿਆ ਹੋਇਆ ਤਾਂ ਸੂਟ ਮੈਂ ਆਪਣਾ ਉਹ ਸਿਆਂ ਗਿਆ ਔਰ ਮੈਂ ਅੰਦਰ ਜਾਣਾ ਅੰਦਰ ਮੈਂ ਤਾਂ ਨਹੀਂ ਜਾ ਰਹੀ ਕਿਉਂਕਿ ਟੀਵੀ ਚੱਲ ਰਿਹਾ ਟੀਵੀ ਚੱਲੂ ਚੱਲਦਾ ਰਹੂਗਾ ਵੀਡੀਓ ਬਣਾ ਨਹੀਂ ਸਕਦੀ ਟੀਵੀ ਚੱਲਦੇ ਦੇ ਵਿੱਚ ਤੋ ਫਾਈਨਲੀ ਚਲਦੇ ਆ ਸੂਟ ਨੂੰ ਪ੍ਰੈਸ ਵੀ ਕਰਨਾ ਪੜੀ ਨੂੰ ਕਿਉਂਕਿ ਕੱਲੂ ਅਸੀਂ ਜਾ ਰਹੇ ਹਾਂ ਨਾਨੀ ਕੋਲ ਛੋਟੀ ਜੀ ਕੁੜੀਆ ਦੇਖਣੀ ਆ ਕਿਉਂਕਿ ਕੁੜੀਆ ਹੋਈ ਆ ਭਤੀਜੀ ਹੋਈ ਆ ਮੇਰੇ ਭਾਈ ਕੋਲ ਛੋਟੇ ਕੋਲ ਬੇਟੀ ਹੋਈ ਆ ਉਹ ਦੇਖਣ ਜਾ ਰਹੇ ਹਾਂ ਕੱਲੂ ਅਸੀਂ ਤੁਸੀਂ ਨੈਕਸਟ ਵਲੌਗ ਦੇ ਵਿੱਚ ਦੇਖਿਓ ਫਿਰ ਹਣਾ ਤੇ ਚਲੋ ਜੀ ਬਾਏ ਟੇਕ ਕੇਅਰ ਮਿਲਦੇ ਆ ਫਿਰ ਆਪਾਂ ਵਾਹਿਗੁਰੂ ਸਭ ਦਾ ਭਲਾ ਕਰੇ ਤੇ ਟੇਕ ਕੇਅਰ ਜੀ ਸਾਰਿਆਂ ਨੂੰ ਫੁੱਲ ਵਾਚ ਕਰਿਆ ਕਰੋ ਮੇਰੀ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਹਣਾ ਪੂਰਾ ਦੇਖਿਆ ਕਰੋ ਐਂਡ ਤੱਕ ਬਾਈ ਜੀ ਬਾਈ ਗੱਲਾਂ ਬਾਤਾਂ ਮੁੱਕਣੀਆਂ ਨਹੀਂ ਹੈਗੀਆਂ ਮਿਲਦੇ ਆ ਜੀ ਫੇਰ ਨੈਕਸਟ ਵਲੋਗ ਦੇ ਵਿੱਚ ਤਦ ਤੱਕ ਲਈ ਬਾਏ ਬਾਏ